ਫਾਜ਼ਿਲਕਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਬਣਾਉਣ ਲਈ ਚਲਾਈ ਗਈ ਮੁਹਿੰਮ ਤਹਿਤ ਫਾਜ਼ਿਲਕਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਫਾਜ਼ਿਲਕਾ ਮੁਖੀ ਸਰਦਾਰ ਵਰਿੰਦਰ ਬਰਾੜ ਨੇ ਦੱਸਿਆ, ਅਬੋਹਰ ਪੁਲਿਸ ਵੱਲੋਂ ਬੀਤੇ ਦਿਨੀ ਅਬੋਹਰ ਵਿੱਚ ਨਾਕਾ ਲਗਾਇਆ ਗਿਆ ਹੈ ਸੀ ਅਤੇ ਰਾਜਸਥਾਨ ਤੋਂ ਆ ਰਹੇ ਇੱਕ ਟਰੱਕ ਨੂੰ ਰੁਕਣ ਦਾ ਇਸ਼ਾਰਾ ਕੀਤਾ, ਜਿਸ ਵਿੱਚ ਪਸ਼ੂਆਂ ਲਈ ਚਾਰਾ ਭਰਿਆ ਹੋਇਆ ਸੀ, ਫੀਡ ਭਰੀ ਹੋਈ ਸੀ, ਪਰ ਟਰੱਕ ਡਰਾਈਵਰ ਪੁਲਿਸ ਨੂੰ ਵੇਖ ਕੇ ਮੌਕੇ ਤੋਂ ਭੱਜ ਗਿਆ। ਜਦ ਟਰੱਕ ਦੀ ਤਲਾਸ਼ੀ ਲਈ ਗਈ ਤਾਂ ਉਸ ਵਿੱਚੋਂ ਨਸ਼ੀਲੀ ਗੋਲੀਆਂ ਵੱਡੀ ਮਾਤਰਾ ਵਿੱਚ ਬਰਾਮਦ ਹੋਈਆਂ, ਜਿਸ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਨਸ਼ਾ ਮੁਕਤੀ ਫਾਜ਼ਿਲਕਾ ਬਣਾਉਣ ਲਈ ਚੇਤਾਵਨੀ ਦਿੱਤੀ ਗਈ ਕਿ ਕੋਈ ਸਮਾਜ ਵਿਰੋਧੀ ਅਨਸਰ ਜੋ ਫਾਜ਼ਿਲਕਾ ਵਿੱਚ ਰਹਿ ਰਹੇ ਹਨ, ਉਹ ਫਾਜ਼ਿਲਕਾ ਛੱਡ ਜਾਣ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਹੋਰ ਬੋਲਦੇ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਨਸ਼ਾ ਤਸਕਰਾਂ ਦੇ ਨੈਟਵਰਕ ਨੂੰ ਜਿਹੜਾ ਝਟਕਾ ਦਿੰਦੇ ਹੋਏ ਅਸੀਂ ਇੱਕ ਬੜੀ ਵੱਡੀ ਪ੍ਰਾਪਤੀ ਕੀਤੀ ਹੈ। ਡੀਜੀਪੀ ਸ੍ਰੀ ਗੌਰਵ ਯਾਦਵ ਸਰ ਦੀ, ਡੀਆਈਜੀ ਸਰ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਜਿਹੜੇ ਸਾਡੇ ਨਾਕਾਜ਼ ਹੈਗੇ ਆ, ਹਾਈਟੈਕ ਨਾਕਾਜ਼ ਵੀ ਆ, ਸੀਆਈਏ ਟੀਮ ਜਿਹੜੀ ਹੈਗੀ ਆ ਅ, ਸਰਗਰਮ ਕੀਤੀ ਹੋਈ ਸੀ ਅਬੋਹਰ ਸਾਈਡ ਤੇ ਕੰਟੀਨਿਊਸ ਚੈਕਿੰਗ ਵੀ ਚੱਲ ਰਹੀ ਸੀਗੀ। ਤੇ ਇਸੇ ਦੌਰਾਨ ਹੀ ਜਿਹੜਾ ਸੈਕਿੰਡ ਨੂੰ ਅ, ਸਾਨੂੰ ਇਹ- ਇੱਕ ਇਨਫੋਰਮੇਸ਼ਨ ਮਿਲੀ, ਅ, ਸਾਡੇ ਇੰਸਪੈਕਟਰ ਸੀਆਈਏ ਤੇ ਡੀਐਸਪੀ ਡੀ ਇਹ ਜਿਹੜੇ ਹੈਗੇ ਉੱਥੇ ਮੌਜੂਦ ਸੀ ਤੇ ਸੀਆਈਏ ਟੂ ਨੂੰ ਇਨਫੋਰਮੇਸ਼ਨ ਮਿਲੀ ਹੈ, ਕਿਸੇ ਨੇ ਦੱਸਿਆ ਕਿ ਜਿਹੜਾ ਹੈਗਾ ਇੱਕ ਫਲਾਨਾ ਨਾਮ ਮੰਗੀ ਰਾਮ ਬੰਦਾ ਹੈਗਾ, ਉਹ ਜੋਧਪੁਰ ਦਾ ਰਹਿਣ ਵਾਲਾ ਤੇ ਉਹ ਟਰੱਕ ਜਿਹੜਾ ਹੈਗਾ ਉਹ ਅ, ਨਸ਼ੀਲੀ ਗੋਲੀਆਂ ਤੇ ਹੋਰ ਨਸ਼ਾ ਤਸਕਰੀ ਲੈ ਕੇ ਆਉਂਦਾ ਤੇ ਪੰਜਾਬ ਦੇ ਵਿੱਚ, ਖਾਸ ਕਰ ਫਾਜ਼ਿਲਕਾ ਏਰੀਆ ਤੇ ਉਹਦੇ ਵਿੱਚ ਡਿਸਟ੍ਰੀਬਿਊਟ ਕਰਦਾ। ਸੋ ਇਨਫੋਰਮੇਸ਼ਨ ਦੇ ਤੌਰ ਤੇ ਇਹਨਾਂ ਨੇ ਨਾਕਾ ਲਗਾਇਆ ਗੁਮਜਾਲ। ਜਦੋਂ ਗੁਮਜਾਲ ਸਾਡਾ ਨਾਕਾ ਲੱਗਿਆ ਹੋਇਆ ਸੀ ਤਾਂ ਇੱਕ ਟਰੱਕ ਜਿਹੜਾ ਹੈਗਾ ਆਰ ਜੇ ਉੱਨੀ ਜੀ ਬੀ ਅਠਾਸੀ ਅਠਾਸੀ ਉਨਾਸੀ, ਅਠਾਸੀ ਉਨਾਸੀ ਜਿਹੜਾ ਹੈਗਾ, ਇਹ ਟਰੱਕ ਆਉਂਦਾ ਦਿਖਾਈ ਦਿੱਤਾ, ਜਿਸ ਨੂੰ ਕਿ ਸੀਆਈਏ ਟੀਮ ਨੇ ਇਸ਼ਾਰਾ ਕਰਕੇ ਰੋਕਿਆ। ਉਹ ਜਦੋਂ ਰੁਕਿਆ ਤਾਂ ਉਹ ਫੰਬਲ ਕਰਕੇ ਡਰਾਈਵਰ ਜਿਹੜਾ ਹੈਗਾ ਪਹਿਲੇ ਹੀ ਟਾਕੀ ਤੋਂ ਛਾਲ ਮਾਰ ਕੇ ਭੱਜ ਗਿਆ। ਉਸ ਤੋਂ ਸਾਨੂੰ ਹੋਰ ਇਹਦਾ ਡਾਊਟ ਹੋਇਆ ਤੇ ਜਦੋਂ ਉਹਦੀ ਸਰਚ ਕੀਤੀ ਗਈ ਤਾਂ ਉਹਦੇ 'ਚ ਇੱਕ ਲੱਖ ਇਕਹੱਤਰ ਹਜ਼ਾਰ, ਇੱਕ ਲੱਖ ਇਕਹੱਤਰ ਹਜ਼ਾਰ ਜਿਹੜੀ ਨਸ਼ੀਲੀ ਗੋਲੀਆਂ ਪ੍ਰਾਪਤ ਹੋਈਆਂ, ਟਰਾਮਾਡੋਲ ਜਿਹੜੀ ਹੈਗੀ ਆ ਸੌ ਐਮ ਜੀ ਵਾਲੀ ਉਹਨਾਂ ਦੇ ਜਿਹੜੀ ਹੈਗੀ ਆ, ਅ, ਆਪਾਂ ਸਾਰਿਆਂ ਨੂੰ ਪਤਾ ਹੈਗਾ ਇਹ ਡਰੱਗ ਜਿਹੜਾ ਹੈਗਾ ਵਿਦ ਪਰਮਿਸ਼ਨ ਆਫ ਡਾਕਟਰ ਹੀ ਮਿਲਦਾ ਹੈਗਾ, ਜਿਹੜੇ ਐਡਿਕਟਸ ਹੁੰਦੇ ਆ ਉਹਨਾਂ ਨੂੰ ਦਿੱਤਾ ਜਾਂਦਾ ਹੈ। ਤੇ ਇਹ ਜਿਹੜਾ ਹੈਗਾ ਅ, ਇੱਕ ਬਹੁਤ ਵੱਡੀ ਕਮਰਸ਼ੀਅਲ ਰਿਕਵਰੀ ਅਸੀਂ ਅ, ਜਿਹੜੀ ਹੈ ਕੀਤੀ ਹੈ। ਤੇ ਇਨ ਬਿਟਵੀਨ ਜਿਹੜਾ ਹੈਗਾ ਸਰਚ ਦੇ ਦੌਰਾਨ ਚੌਦਾਂ ਕਿਲੋ ਭੁੱਕੀ ਵੀ ਬਰਾਮਦ ਹੋਈ ਉਹਦੇ ਵਿੱਚੋਂ। ਤੇ ਇਹ ਜਿਹੜਾ ਹੈਗਾ ਇਹ ਮੰਗੀ ਲਾਲ ਬਿਸ਼ਨੋਈ ਹੈ, ਪੁੱਤਰ ਸ਼ੰਕਰ ਲਾਲ, ਵਾਸੀ ਸਲੋਗੋ ਕੀ ਢਾਣੀ ਹੈ, ਰਾਵਤਸਰ ਕੋਲੇ, ਜੋਧਪੁਰ।
ਇਹ ਜਿਹੜਾ ਹੈਗਾ, ਇਹਦਾ ਹੁਣ ਅਸੀਂ ਪੁੱਛਗਿੱਛ ਤੋਂ ਅੱਗੇ, ਕਿਉਂਕਿ ਹਲੇ ਡਿਸਕਲੋਜ਼ ਨਹੀਂ ਕਰ ਸਕਦੇ, ਬਟ ਸਾਨੂੰ ਕਾਫੀ ਖੁਲਾਸੇ ਹੋਏ ਆ। ਇਹ ਪੁੱਛਗਿੱਛ ਤੋਂ ਅੱਗੇ ਇਹਦਾ ਫਾਰਵਰਡ ਬੈਕਵਰਡ ਲਿੰਕ ਜਿਹੜਾ ਹੈਗਾ, ਇਹ ਅਸੀਂ ਦੇਖਾਂਗੇ, ਇਹਨਾਂ ਦੇ ਡਿਸਪੈਚ ਨੰਬਰ, ਇਹਨੂੰ ਸਾਰਾ ਚੈੱਕ ਕਰਕੇ ਐਂਡ ਅਸੀਂ ਬਿਲਕੁਲ ਸਿਰੇ ਤੱਕ ਜਾਵਾਂਗੇ ਐਂਡ ਇਨਸ਼ੋਰ ਕਰਾਂਗੇ ਕਿ ਇਹ ਇੱਥੇ ਨਹੀਂ ਰੁਕੂਗਾ ਤੇ ਬਹੁਤ ਜਲਦੀ ਸਾਡੀ ਟੀਮ ਜਿਹੜੀਆਂ ਹੈਗੀਆਂ ਨੇ, ਬੜੀ ਡੈਡੀਕੇਟਡ ਹੈ, ਬਹੁਤ ਮਿਹਨਤ ਨਾਲ ਇਹ ਕੰਮ ਕੀਤਾ। ਹੁਣ ਅੱਗੇ ਇਸੇ ਤੇ ਹਲੇ ਹੋਰ ਬਹੁਤ ਮਿਹਨਤ ਦੀ ਲੋੜ ਹੈ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਉਣ ਵਾਲੇ ਟਾਈਮ ਤੇ ਦੁਬਾਰਾ ਆਪਾਂ ਇਹੀ ਪ੍ਰੈਸ ਕਾਨਫਰੰਸ ਮਿਲਾਂਗੇ ਤੇ ਜਿਹੜੀ ਰਿਕਵਰੀ, ਤਾਂ ਕਿ ਜਿਹੜੀ ਕੰਪਨੀਜ਼ ਪਲੱਸ ਜਿਹੜੇ ਅੱਗੇ ਫਰਦਰ ਕਿੱਥੇ ਜਾਂਦਾ, ਉਹ ਚੇਨ ਨੂੰ ਬ੍ਰੇਕ ਕੀਤੀ ਜਾਵੇ, ਕਿਉਂਕਿ ਫੜਨਾ ਇਕੱਲਾ ਕਾਫੀ ਨਹੀਂ ਹੈ। ਫੜਨ ਤੋਂ ਬਾਅਦ ਅੱਗੇ ਜਿਹੜੇ ਵੱਡੇ ਨਸ਼ਾ ਤਸਕਰ, ਜਿਹੜੇ ਵੱਡੇ ਕੰਮ ਕਰਦੇ ਆ, ਉੱਥੇ ਤੱਕ ਪਹੁੰਚਣਾ ਹੈ। ਜਿਵੇਂ ਕਿ ਪੰਜਾਬ ਸਰਕਾਰ, ਡੀਜੀ ਸਰ ਦੀਆਂ ਹਦਾਇਤਾਂ ਨੇ, ਡਰੱਗਸ ਦਾ ਆਲਰੇਡੀ ਆਪਾਂ ਪੰਜਾਬ ਡਰੱਗਸ ਐਪ ਵੀ ਚੱਲ ਰਹੀ ਹੈ, ਸਾਰੇ ਇੱਕ ਸੌ ਬਾਰਾਂ ਚਲਾਇਆ ਆਪਾਂ, ਡਰੱਗਸ ਲਈ ਅਲੱਗ ਐਪ ਹੈ ਵੀ ਕਦੋਂ ਮਰਜ਼ੀ ਤੁਸੀਂ ਡਰੱਗ ਬਾਰੇ ਇਨਫੋਰਮੇਸ਼ਨ ਦੇ ਸਕਦੇ ਹੋ। ਹਾਂ, ਸੇਫ ਪੰਜਾਬ ਜਿਹੜਾ ਹੈਗਾ, ਉਹ ਸਾਰਿਆਂ ਨੂੰ ਨੰਬਰ ਡਿਸਪਲੇ ਹੈਗੇ ਆ। ਮੈਂ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰੂੰਗਾ ਸਾਰਿਆਂ ਨੂੰ ਕਿ ਸੇਫ ਪੰਜਾਬ ਨੂੰ ਜਿਹੜਾ ਇਹ ਬਹੁਤ ਪੰਜਾਬ ਸਰਕਾਰ ਵੱਲੋਂ ਇੱਕ ਪਹਿਲ ਕਦਮ ਹੈ, ਜਿਸ ਤੇ ਤੁਸੀਂ ਬਹੁਤ ਓਪਨਲੀ ਜਿਹੜਾ ਹੈਗਾ ਉਹ ਦੱਸ ਸਕਦੇ ਹੋ ਐਂਡ ਉਹਦੇ ਤੇ ਫੌਰਨ ਕਾਰਵਾਈ ਹੋਊ, ਕਿਉਂਕਿ ਉਹ ਸਾਰੀ ਸੀਨੀਅਰ ਆਫੀਸਰ ਲੈਵਲ ਤੇ ਮੋਨੀਟਰ ਹੁੰਦੀ ਹੈ। ਤੁਸੀਂ ਉਹਨੂੰ ਹਮੇਸ਼ਾ ਜਦੋਂ ਵੀ ਤੁਹਾਨੂੰ ਕੋਈ ਲੱਗਦਾ, ਉਹਨੂੰ ਯੂਜ਼ ਕੀਤਾ ਜਾਵੇ। ਤੇ ਬਾਕੀ ਮੈਂ ਇਹੀ ਕਹਿਣਾ ਕਿ ਆਉਣ ਵਾਲੇ ਸਮੇਂ 'ਚ ਵੀ ਤੇ ਹੁਣ ਵੀ ਅਸੀਂ ਇਹ ਇਨਸ਼ੋਰ ਕਰਾਂਗੇ ਕਿ ਡਰੱਗਸ ਨੂੰ ਜਿਹੜਾ ਹੈਗਾ, ਚਿੱਟੇ ਨੂੰ ਖਾਤਮਾ ਕੀਤਾ ਜਾਵੇ ਤੁਹਾਡੇ ਸਾਰੇ ਪਬਲਿਕ ਦੇ ਸਹਿਯੋਗ ਨਾਲ, ਕਿਉਂਕਿ ਹਲੇ ਵੀ ਬੜੀ ਕਿਤੇ ਕਮੀ ਹੈ ਆਪਣੇ ਪਿੰਡਾਂ ਵਿੱਚ, ਹੋਰ ਚ ਬਾਹਰਲੇ ਸਮਗਲਰ ਲੈ ਕੇ ਲੋਕ ਜਿਹੜੇ ਵਿਚਾਰੇ ਚਿੱਟੇ ਦੀ ਆਦਤ 'ਚ ਪੈ ਗਏ ਨੇ, ਉਹਨਾਂ ਨੂੰ ਚਿੱਟਾ ਸੇਲ ਕਰਨਾ। ਮਤਲਬ ਮੈਂ ਇਸ ਗੱਲ ਤੋਂ ਬਿਲਕੁਲ ਡਿਨਾਈ ਨਹੀਂ ਕਰਦਾ ਕਿ ਹਲੇ ਇਹ ਚੀਜ਼ ਆਪਾਂ ਖਤਮ ਕਰਤੀ ਹੈ, ਪਰ ਜੇ ਆਪਾਂ ਸਾਰੇ ਰਲ ਕੇ ਮਿਹਨਤ ਕਰਾਂਗੇ, ਪਬਲਿਕ 'ਚ ਆਪਣਾ ਵਿਸ਼ਵਾਸ ਪੈਦਾ ਕਰਾਂਗੇ, ਤਾਂ ਇਹ ਚੀਜ਼ ਦੂਰ ਨਹੀਂ ਹੈ, ਇਹ ਉਹ ਦਿਨ ਵੀ ਦੂਰ ਨਹੀਂ ਹੈ ਜਦੋਂ ਆਪਾਂ ਉਹਨੂੰ ਖਤਮ ਕਰ ਸਕੀਏ। ਕੋਈ ਐਡੀ ਗੱਲ ਨਹੀਂ ਹੈਗੀ। ਆਪਾਂ ਪੰਜਾਬ ਦੇ ਸਾਰੇ ਬਹਾਦਰ ਜਿਹੜੇ ਹੈਗੇ ਆ, ਵੀਰਾਂ ਨੇ, ਭੈਣਾਂ ਨੇ, ਭਰਾਵਾਂ ਨੇ, ਬਹਾਦਰ ਲੋਕਾਂ ਨੇ, ਪੁਲਿਸ ਨੇ ਜਦੋਂ ਅੱਤਵਾਦ ਦਾ ਖਾਤਮਾ ਕਰਤਾ ਤਾਂ ਇਹ ਤਾਂ ਕੀ ਚੀਜ਼ ਹੈਗੀ ਆ। ਪਰ ਇਹ ਆ ਵੀ ਇਹਦੇ ਲਈ ਬੜੀ ਕਲੈਕਟਿਵ ਹੋਣ ਦੀ ਲੋੜ ਹੈ। ਜਿਵੇਂ ਇਸੇ ਕਰਕੇ ਆਪਾਂ ਸੰਪਰਕ ਜਿਹੜਾ ਹੈਗਾ ਪ੍ਰੋਗਰਾਮ ਸਾਡਾ ਸ਼ੁਰੂ ਹੋਇਆ, ਸੰਪਰਕ ਮਿਸ਼ਨ। ਸੰਪਰਕ ਦਾ ਮਤਲਬ ਇਹੀ ਹੈਗਾ ਕਿ ਪਬਲਿਕ ਨਾਲ, ਪ੍ਰੈਸ ਨਾਲ ਆਪਾਂ ਸਿੱਧੀ ਸਾਂਝ ਪਾਈਏ, ਪ੍ਰੈਸ ਸੋਸ਼ਲ ਮੀਡੀਆ ਦੀ ਹੈਲਪ ਨਾਲ ਉਹਨੂੰ ਆਪਾਂ ਅੱਗੇ ਵਧਾਈਏ। ਬਾਕੀ ਠੀਕ ਹੈ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਅਸੀਂ ਵੀ ਤੁਹਾਡੇ ਚੋਂ ਕੋਈ ਫੋਰਸ ਤੋਂ, ਕੋਈ ਕਿਸੇ ਅਫਸਰ ਤੋਂ ਗਲਤੀ ਹੁੰਦੀ ਹੈ, ਪਰ ਮੈਂ ਇਹ ਸਮਝਦਾ ਹੈਗਾ ਕਿ ਜਾਣਬੁੱਝ ਕੇ ਗਲਤੀ ਤੇ ਚ- ਕੰਮ ਕਰਦੇ ਹੋਏ ਸਹਿਮਨ ਗਲਤੀ 'ਚ ਬੜਾ ਫਰਕ ਹੁੰਦਾ। ਮੈਂ ਇਹ ਵੀ ਤੁਹਾਨੂੰ ਅਪੀਲ ਕਰਾਂਗੇ ਕਿ ਹਾਂ, ਗ੍ਰਿਫਤਾਰੀ ਹੋ ਗਈ ਹੈ ਤੇ ਇਹ ਨਹੀਂ, ਅੱਛਾ, ਇਹਦੀ ਨਾ ਨਾ
ਗ੍ਰਿਫਤਾਰੀ ਹੋਈ ਜੀ ਸਰ? ਜਿਹੜਾ ਦੌੜਿਆ ਸੀ?
ਜਿਹੜਾ
ਇਹ ਸਰ ਪੰਜਾਬ ਵਾਲੀ ਸਾਈਡ ਦੌੜਿਆ ਕਿ ਵਾਪਸ ਰਾਜਸਥਾਨ ਵਾਲੀ ਸਾਈਡ ਸਰ?
ਦੇਖੋ, ਇੱਕ ਵਾਰ ਤਾਂ ਜਦੋਂ ਭੱਜ ਕੇ ਇਹਨਾਂ ਨੇ ਜਾਂਦੇ ਦੇਖਿਆ ਹੈਗਾ, ਉਹਨਾਂ ਕੁ ਪਤਾ ਲੱਗਿਆ ਕਿ ਟੁਵਰਡਸ ਪੰਜਾਬ, ਪਰ ਉਹ ਹੁਣ ਬਾਅਦ ਚ ਦੇਖੋ, ਅਹ, ਇਹਦਾ ਐਡਰੈਸ ਵਗੈਰਾ ਸਾਰਾ ਕਲੀਅਰ ਹੈ, ਉੱਥੇ ਜਾ ਕੇ ਪਤਾ ਵੀ ਕਰ ਲਿਆ ਇਹਦੇ ਬੈਕਗ੍ਰਾਉਂਡ ਬਾਰੇ। ਜਲਦੀ ਫੜਿਆ ਜਾਊਗਾ। ਟਰੱਕ ਵੀ ਇਹਦੇ ਨਾਮ ਤੇ।
ਟਰੱਕ ਇਹਦੇ ਨਾਮ ਤੇ ਕਿ ਡਰਾਈਵਰ ਹੈ ਜੀ?
ਨਾ, ਇਹਦੇ ਨਾਮ ਤੇ।
ਸਰ, ਟਰੱਕ ਦੇ ਮਾਲ ਕੀ ਭਰਿਆ ਹੋਇਆ ਸੀ ਉਹ?
ਟਰੱਕ 'ਚ ਉਹਦੇ ਨਾਲ ਹੋਰ ਸਮਾਨ ਤਾਂ ਜਿਵੇਂ ਆਮ ਚੂਰਾ ਪਸ਼ੂ- ਪਸ਼ੂਆਂ ਲਈ ਨਹੀਂ ਹੁੰਦਾ ਇਹਦਾ ਚਾਰਾ ਚਾਰਾ ਟਾਈਪ ਉਹ ਸੀ।
ਇਹ ਫੀਡ ਦੀ ਬਿਲਟੀ ਕਿੱਥੋਂ ਦੀ ਬਣੀ ਹੋਈ ਸੀ, ਕਿੱਥੇ ਮਾਲ
ਸਾਰਾ ਕੁਝ ਤਫਤੀਸ਼ ਦਾ ਹਿੱਸਾ।
ਉਹ ਹਲੇ ਅਸੀਂ ਚਾਹੁੰਦੇ ਡਿਸਪੈਚ ਨੰਬਰ ਤੇ ਉਹ ਹਲੇ ਅਸੀਂ ਨਾ ਦੱਸੀਏ, ਕਿਉਂਕਿ ਅੱਗੇ ਹਲੇ ਫਰਦਰ ਸਾਡੀ ਟੀਮ ਨੇ ਜਾਣਾ ਹੈ। ਬਹੁਤ ਜਲਦੀ ਅਸੀਂ ਜਿਹੜਾ ਹੈਗਾ ਅੱਗੇ ਖੁਲਾਸਾ।
ਸਰ, ਜਿਹੜੀਆਂ ਨਸ਼ੀਲੀਆਂ ਗੋਲੀਆਂ ਫੜੀਆਂ ਗਈਆਂ, ਉਹ ਕਿਹੜੀ ਕੰਪਨੀ ਦੀਆਂ?
ਇਹ ਕੋਵੋਡਿਲ ਹੈਗਾ, ਟਰਾਮਾਡੋਲ, ਵੈਸੇ ਤਾਂ ਮੈਮ ਟਰਾਮਾਡਿਲ ਹੈਗਾ ਇਹਦਾ, ਤੇ ਇਹ ਸੌ ਐਮ ਜੀ ਹੈ, ਕੈਵੋਡੋਲ ਕੰਪਨੀ ਹੈ, ਕੈਵੋਡੋਲ।
ਕੋਈ ਪਤਾ ਲੱਗਿਆ ਕੰਪਨੀ ਕਿੱਥੋਂ ਦੀ ਹੈ?
ਇਹ ਕੰਪਨੀ ਮੇਰੇ ਖਿਆਲ ਹੈ ਪਿੱਛੋਂ ਇਹਦਾ ਹੈੱਡ ਆਫਿਸ ਦਿੱਲੀ ਹੈ, ਜੋ ਦਿੱਲੀ ਬੇਸਡ ਹੈ, ਕਿਉਂਕਿ ਇਹ ਨਾ ਕੱਲੀ ਇੱਕ ਨਹੀਂ ਹੈਗੀ, ਬਹੁਤ ਜਿਹੜੀਆਂ ਕੰਪਨੀਆਂ ਹੈਗੀਆਂ ਇਹ ਜਿਹੜੀਆਂ ਟਰਾਮਾਡੋਲ ਨੂੰ ਉਹ ਕਰਦੀਆਂ ਹੈਗੀਆਂ। ਸੋ ਅਸੀਂ ਇਸੇ ਕਰਕੇ ਤੁਹਾਨੂੰ ਮੈਂ ਦੱਸਿਆ ਵੀ ਅਸੀਂ ਫਰਦਰ ਬੈਕ ਨੰਬਰ ਤੋਂ ਅੱਗੇ ਜਾਵਾਂਗੇ।
ਸਰ, ਫਾਰਮਾ ਕੰਪਨੀ ਹੈ, ਜਨਰਲ ਹੈ?
ਫਾਰਮਾ।
ਫਾਰਮਾ।
ਇਹਦੇ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜਾਂ ਪਹਿਲਾ ਮਾਮਲਾ ਜੀ ਇਹਦੇ?
ਹਾਂਜੀ।
ਇਹਦੇ ਤੇ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੇ ਮਾਮਲੇ ਦਰਜ
ਦੇਖੋ, ਇਸ ਤੋਂ ਪਹਿਲਾਂ ਵੀ ਆਪਾਂ ਦਰਜ ਕੀਤਾ, ਪਰ ਮੇਰਾ ਖਿਆਲ ਹੈ ਕਾਫੀ ਦੇਰ ਤੋਂ ਐਡੀ ਵੱਡੀ ਰਿਕਵਰੀ ਨਹੀਂ ਹੋਈ ਕਿ ਜਿਹੜੇ ਇੱਕ ਲੱਖ।
ਸਰ, ਇਸ ਮੁਲਾ- ਮੁਜਰਮ ਦੇ ਉੱਤੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ?
ਇਸ ਦੇ ਮੁਜਰਮ ਤੇ ਇੱਥੇ ਰਾਜਸਥਾਨ ਵਾਲੇ ਜਿੱਥੇ ਐਡਰੈਸ ਆ, ਉੱਥੇ ਤਸਦੀਕ ਲਈ ਭੇਜਤਾ ਹੈਗਾ, ਸੋ ਸਾਨੂੰ ਪਤਾ ਲੱਗ ਜੂਗਾ। ਪਰ ਜਦੋਂ ਕਿਉਂਕਿ ਸਾਡੇ ਆਪਣੇ ਇਹਦੇ ਪਾਏ ਸਾਈਡ ਵਿੱਚ ਨਹੀਂ ਆ ਰਿਹਾ ਇਹਦਾ ਨਾਮ ਪਰ ਜਲਦੀ ਪਤਾ ਲੱਗ ਜੂਗਾ ਇਹਦੇ ਬਾਰੇ।
ਜੀ।
ਪਤਾ ਲੱਗਿਆ ਵੀ ਜਾਣੀਆਂ ਕਿੱਥੇ ਸੀ?
ਇਹੀ ਮਤਲਬ ਅਸੀਂ ਕਰਨਾ, ਕਿਉਂਕਿ ਸਾਨੂੰ ਹੈ ਤਾਂ ਜੋ ਇਨਫੋਰਮੇਸ਼ਨ ਹੈ ਕਿ ਉਹ ਆਪਣੇ ਏਰੀਆ 'ਚ ਹੀ ਡਿਸਟ੍ਰੀਬਿਊਟ ਕਰਨੀ ਸੀ।
ਸਰ, ਨਸ਼ੇ ਖਿਲਾਫ ਨਸ਼ੇ ਖਿਲਾਫ ਪੁਲਿਸ ਬਹੁਤ ਅੱਛਾ ਕੰਮ ਕਰ ਰਹੀ ਹੈ।
ਪਤਾ ਨਹੀਂ ਕਿੱਥੇ ਜਾਣੀ ਸੀ।
ਇਹ ਜਿਹੜਾ ਮੈਡੀਕਲ ਨਸ਼ਾ ਹੈ, ਇਹ ਕਿਸ ਹੱਦ ਤੱਕ ਚੁਣੌਤੀ ਹੈ ਸਰ, ਜਿਵੇਂ ਜਾਂਚ ਕਰਨ ਚ, ਫਾਰਮਾ ਦਾ ਪਤਾ ਕਰਨ ਚ?
ਹੈ, ਇਹਦੇ ਲਈ ਬੜਾ ਟਾਈਮ ਲੱਗਦਾ, ਫਿਰ ਕੰਪਨੀਜ਼ ਨੂੰ ਵੀ ਸਹੀ ਪਹੁੰਚਣਾ, ਕਈ ਬੜੇ ਰਿਪਿਊਟਡ ਕੰਪਨੀ ਹੋਰ ਹੁੰਦੀ ਹੈ, ਪਰ ਸਿਰਫ ਫਿਰ ਵੀ ਅਸੀਂ ਜਿਹੜਾ ਹੈਗਾ ਅਸੀਂ ਇਹਨੂੰ ਪਹੁੰਚਾਂਗੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।